ਵਾਹਿਗੁਰੂ ਜੀ। ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਉਨੱਤੀ ਕੱਤਾ ਨਵੰਬਰ ਕਿੰਨਾ ਹੋ ਗਿਆ? ਚੌਦਾਂ ਚੌਦਾਂ ਨਵੰਬਰ ਬਾਰਾਂ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ ਦਾ, ਤੇ ਸਮਾਂ ਭਾਈ ਸਾਢੇ ਕੁ ਛੇ ਵਜੇ ਦਾ ਹੋਇਆ ਤੇ ਹੱਥ ਵਿੱਚ ਚੱਕਿਆ ਹੋਇਆ ਆਹ ਕੰਡਾ ਦੱਸਦਾ ਕਿ ਨੌਜਵਾਨ ਭਾਈ ਕਣਕ ਬੀਜਣ ਚੱਲੇ ਆ। ਕਿਵੇਂ ਦੱਸਦਾ ਗਾ, ਉਹ ਬੀਜ ਤੋਲਣਾ ਸੀ ਥੋੜ੍ਹਾ ਜਿਹਾ। ਉਹ ਨੌਜਵਾਨ ਆਪਣੇ ਨਾਲ ਬੈਠਾ ਉਡੀਕੀ ਜਾਂਦਾ। ਗੱਗੂ ਕੇ ਵਾਲੇ ਪਾਸੇ ਪਿਆ ਸੀਗਾ ਕੰਡਾ, ਇਹ ਚੱਕ ਕੇ ਲਿਆਏ ਆ ਤੜਕੇ ਤੜਕੇ। ਕੋਠੇ ਉੱਤੇ ਗੇੜਾ ਆ ਗਿਆ ਨਾਲੇ ਇਹਦੇ ਨਾਲ। ਕਿੰਨਾ ਪਾਉਣਾ ਹੋਰ?
ਦਸ ਕਿਲੋ ਪਾ ਲੈਣਾ।
ਦਸ ਕੁ ਕਿਲੋ ਆ। ਬੱਲੇ, ਵੱਧ ਹੈ ਤਾਂ ਤਿੰਨ ਸਾਢੇ ਤਿੰਨ ਕਿਲੋ। ਹੁਣ ਬਣਾਈ ਸੀ ਚਾਹ ਮਾਤਾ ਜੀ? ਠੀਕ ਹੈ। ਤੇ ਸਮਾਂ ਭਾਈ ਸੱਤ ਕੁ ਵਜੇ ਦਾ ਹੋ ਗਿਆ। ਬੀਜ ਰਲਾਉਂਦੇ ਕਰਦੇ ਤੇ ਘਰੋਂ ਰਲਾ ਕੇ ਰੱਖ ਲਿਆ, ਥੋੜ੍ਹੀ ਜਿਹੀ ਕਣਕ ਬੀਜ ਕੇ ਆਉਣੀ ਹੈਗੀ ਤੇ ਉਸ ਤੋਂ ਬਾਅਦ ਆਪਣੇ ਵਾਲੇ ਅਮਨ ਨੂੰ ਮਸ਼ੀਨ ਚਾਹੀਦੀ ਆ, ਤਾਂ ਕਰਕੇ ਹੁਣ ਸੁਨੇਹਾ ਸੁਨੇਹਾ ਰੋਟੀ ਤੋਂ ਪਹਿਲਾਂ ਬੀਜ ਆਵਾਂਗੇ। ਇਹ ਲਵਲੀ ਕੇ ਵਾਲੀ ਜ਼ਮੀਨ ਡੂਢ ਕੁ ਕਿੱਲਾ ਬੀਜਣ ਵਾਲੀ। ਛੋਟੀ ਜਿਹੀ ਰੱਸੀ ਚੱਕ ਲਿਆ ਕੋਈ ਗੱਟੇ ਬੰਨਣ ਨੂੰ ਓਏ। ਉਧਰਲੇ ਦੋ ਬੰਨ ਦਿੰਨੇ ਆ, ਤਾਂ ਲੋਟ ਆ। ਚੰਗਾ ਮਾਤਾ ਜੀ, ਚੱਲਦੇ ਆਂ ਤੇ ਪ੍ਰਸ਼ਾਦਾ ਪਾਣੀ ਆ ਕੇ ਛਕਾਂਗੇ।
ਚੰਗਾ, ਜਿਉਂਦਾ ਰਹੇ, ਵੱਡੀ ਉਮਰ ਹੋਵੇ, ਤੁਹਾਡੀ ਕਮਾਈ 'ਚ ਬਰਕਤ ਪਾਵੇ ਪਰਮਾਤਮਾ, ਬਾ ਬਾਹਲੀ ਕਣਕ ਹੋਵੇ, ਡੂਢ ਸੌ ਮਣ ਅੱਖ ਕਿੱਲੇ ਦੀ,
ਸਤਿ ਸ੍ਰੀ ਅਕਾਲ। ਵੱਡਾ ਸਾਰਾ ਆਸ਼ੀਰਵਾਦ, ਵੱਧ ਕਣਕ ਵਾਲਾ ਆਸ਼ੀਰਵਾਦ। ਹਾਂ ਠੀਕ ਹੈ, ਠੀਕ ਹੈ, ਚੰਗਾ ਜੀ।
ਡੂਢ ਸੌ ਮਣ ਕਿੱਲੇ ਦੀ ਕਣਕ ਹੋਵੇ ਭਾਈ ਸਾਡੇ।
ਚੱਲ ਜਵਾਨਾ, ਪਾਣੀ ਹੈ ਕੈਂਪਰ 'ਚ? ਹੋ ਬੱਲੇ, ਜਾਣ ਦੇ ਵੱਡੀ ਤੌਰ ਤੇ।
ਕਿਸੇ ਨੇ ਸਿਖਾਉਣਾ ਨਹੀਂ, ਕਿਸੇ ਨੇ ਪੜਾਉਣਾ ਤੈਨੂੰ, ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ।
ਵਾਹਿਗੁਰੂ ਜੀ। ਤੇ ਦਿਨ ਚੜ੍ਹਦੇ ਦੇ ਨਾਲ ਲੈ ਲਿਆ ਰੱਬ ਦਾ ਨਾਮ ਬੀਜਾ ਬਜਾਈ ਕਰਨ ਵੇਲੇ ਤੇ ਆਹ ਸੂਤ ਆ ਮਾਹੌਲ। ਠੀਕ ਹੈ। ਵਾਹਿਗੁਰੂ। ਚੱਕ ਬਈ, ਇਹ ਗੁੱਟ ਤੇ ਖੁੰਝੇ ਖੱਪੇ ਤੇ ਇਧਰੋਂ ਠੀਕ ਹੈ ਜੀ। ਗਵਾਂਢੀਆਂ ਨੇ ਵੀ ਤਣਤਾ ਆਸ਼ਾ ਤੜਕੀ ਆ ਕੇ ਕੇਰਾਂ ਤਵੀਆਂ ਫੇਰਨਗੇ, ਫਿਰ ਸੁਪਰ ਸੁਪਰ ਸੀਡਰ ਨਾਲ ਬਿਜਾਈ ਕਰਨਗੇ ਭਾਈ ਨੌਜਵਾਨ।
ਬੇਲੀਆਂ ਨੇ ਛੱਡ ਜਾਂਦੀਆਂ, ਯਾਰ ਬਸ ਦਿਲਾਂ ਦੇ ਨੇ ਖੁੱਲੇ ਬਚਦੇ।
ਹਾਂ, ਕੱਢਤੀ ਮਸ਼ੀਨ ਭਾਈ ਆਪਣੇ ਵਾਲੇ ਅਮਨ ਕੇ ਬਾਹਰ ਗਏ ਤੇ ਮਨਪ੍ਰੀਤ ਉੱਤੋਂ ਦੀ ਜਾਂਦਾ ਟਰੈਕਟਰ ਲੈ ਕੇ। ਤੇ ਮੈਂ ਕਿਹਾ ਮੈਂ ਆਉਣਾ ਇੱਧਰ ਦੀ ਚਾਚੇ ਕਾਲੇ ਪਾਸੇ ਦੀ ਹਾਲ ਚਾਲ ਪੁੱਛ ਕੇ ਚਾਚੇ ਦਾ। ਉਧਰੋਂ ਕਾਲੇ ਨੇ ਮਲੇਸ਼ੀਆ ਤੋਂ ਆ ਕੇ ਬਾੜੀ ਕਰ ਲਈ ਹਰੀ ਭਰੀ, ਗਾਜਰਾਂ, ਮੂਲੀਆਂ, ਲਸਣਾ, ਸਾਰਾ ਕੁਛ ਲੱਲਾ ਬੱਬਾ। ਤੇਰੀਆਂ ਗੱਲਾਂ ਕਰਦਾ ਆਉਂਦਾ ਸੀਗਾ।
ਮੈਂ ਖਾਂਦਾ ਸੀ।
ਆ ਨੀਰਾ ਖਰਾਬ ਕਰਨਗੇ ਯਾਰ।
ਨੀਰਾ ਪਾਤਾ ਬਸ ਇਹ ਲੇਖੇ ਦਾ ਇਹਨਾਂ ਦੇ ਇਹਨਾਂ ਦਾ ਇਹ ਤਾਂ। ਹੋਰ ਠੀਕ ਹੈ।
ਉਹ ਤਾਂ ਗਿਆ ਸੀ gym ਹੱਥ ਨੇ।
ਹੱਥ ਨੇ ਜਾਣਾ ਹੁੰਦਾ ਮੈਂ ਕੱਲ ਦੇ ਦਿਨ ਜਾ ਕੇ ਫਿਰ ਨਿਕਲਦਾ ਦੋ ਤਿੰਨ ਦਿਨ।
ਲੇਟ ਬਾਹਲੀ ਹੋ ਜਾਂਦੇ ਯਾਰ ਉਦੋਂ ਤਾਂ। ਉਹ ਤਾਂ ਬਸ ਮੈਂ ਨਹਾ ਧੋ ਕੇ ਨੀਰਾ ਚਾਰਾ ਕਰਕੇ ਉਸ ਤੋਂ ਬਾਅਦ ਫਿਰ ਨਹਾਉਣਾ। ਹਾਂ ਕੜੇ
ਹੈਲੋ।
ਚਾਚਾ ਓਏ
ਆ ਹੁਣ ਤਾਂ ਇੱਥੇ ਹੀ ਬੈਠਾ ਸੀਗਾ, ਹੁਣ ਗਿਆ ਬਣਾ ਰੋਟੀ ਖਾਂਦਾ ਸੀਗਾ।
ਟੱਪ ਗਿਆ ਉਹ ਬਾਹਰ ਕੇ ਬਸ। ਹਾਂ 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 ਚਾਚਾ। ਵਿਸ਼ੇਸ਼ ਸਨਮਾਨ ਖੇਡਾਂ surtia ਦੀਆਂ। ਉਹ ਕਿਵੇਂ ਚਾਚਾ ਸੂਤਾ? ਉਹ ਬੱਲੇ, ਇੱਥੇ ਆ ਲਾ ਰੱਖੀ ਆ ਚਾਚੇ ਨੇ ਡਿਊਟੀ ਇੱਧਰ। ਸਤਿ ਸ੍ਰੀ ਅਕਾਲ।
ਨਹਾਉਣ ਦੀ ਕਰਦੇ ਸੀ ਤਿਆਰੀ।
ਆਉਣ ਦੀ ਤਿਆਰੀ ਤੜਕੀ।
ਤੜਕੀ ਨਾ ਪਿਛਲੇ ਪਰ ਹਵਾ ਚੱਲ ਪੈਂਦੀ ਐ, ਇੱਥੇ ਨਹੀਂ ਲਾਉਂਦੇ ਯਾਰ ਤੁਸੀਂ ਲਾ ਉਹਨੂੰ ਵਧੀਆ ਬਣ ਜੂਗਾ।
ਉਹ ਇਹ ਗਿੱਲਾ ਸਿੱਲਾ ਜਿਹਾ ਸੀਗਾ,
ਉਹਦੇ ਮੈਂ ਆਖਿਆ ਸੀ ਮਾਮਲੀ ਤੋਂ ਫੋਨ ਕਰਾਇਆ, ਮੈਂ ਕਿਹਾ ਹੁਣ ਚੱਲ ਪਈ ਆ ਇੱਧਰ ਨੂੰ ਮਾੜਾ ਜਿਹਾ।
ਆ ਤਾਂ ਗਈ ਸੀ ਉਦੋਂ।
ਫੇਰ ਤੇ ਪੋਚਾ ਜਿਹਾ ਮੈਂ ਕਿਹਾ।
ਦੇਖਦੇ ਹਾਂ ਅੱਜ ਉਹ ਕਰਨਾ, ਅਗਲੇ ਖੇਤ ਜਾਣਾ ਵਾਹੁਣ ਹੁਣ ਹੈਂ।
ਕੱਲ੍ਹ ਹਵਾ ਵਧੀਆ ਸੀ, ਕੱਲ੍ਹ ਹਵਾ ਵਧੀਆ ਸੀ।
ਹਾਂ, ਹਵਾ ਤਾਂ ਅੱਜ ਵੀ ਚੱਲ ਪਊ।
ਆਓ ਜੀ, ਜੀ ਆਇਆਂ ਨੂੰ।
ਇਹਨੂੰ ਕੈਚ ਕਰਕੇ ਦਿਖਾ, ਕੈਚ ਤਾਂ ਕਰ।
ਉਹ ਯਾਰ ਪਹਿਲੀ ਸਿੱਟਦਾ ਤੂੰ ਤਾਂ ਦੁਬਾਰੇ ਸਿੱਟ ਫਿਰ। ਮੈਨੂੰ ਪਹਿਲਾਂ ਦੱਸਣਾ ਤਾਂ ਬਾਹਰ ਨਹੀਂ ਕਿਤੇ ਦਿੰਦੇ ਹੁੰਦੇ ਵੀ ਭਾਈ ਐ ਕੈਚ ਕਰਨਾ। ਅੱਜ ਵਰਦੀ ਨਹੀਂ ਪਾ ਕੇ ਗਿਆ ਪੁੱਤਰ ਓਏ? ਹੈਂ?
ਕਿਉਂਕਿ ਅੱਜ ਸਾਡੇ ਸਕੂਲ 'ਚ ਇੱਕ ਕੁਛ ਕੰਪੀਟੀਸ਼ਨ ਜਾ ਸੀ।
ਕੁਛ ਕੰਪੀਟੀਸ਼ਨ ਕੀ ਸੀਗਾ, ਬਤਾਓ?
ਕੰਪੀਟੀਸ਼ਨ ਵੇ
ਕੀ ਕਰਿਆ ਸੀ ਤੂੰ ਫਿਰ ਕੰਪੀਟੀਸ਼ਨ 'ਚ?
ਕਿ ਸ਼ੇਰਾਂ ਵਾਲੀ ਮਾਤਾ।
ਸ਼ੇਰਾਂ ਵਾਲੀ ਮਾਤਾ ਕਿਵੇਂ?
ਆਈ।
ਇੰਨੇ ਕਿੰਨੇ ਕੁ ਝੁੱਗੇ ਪਾ ਕੇ ਸੀ ਕਾ ਸੀ ਦੋ ਹਾ ਪਾਈ ਫਿਰਦਾ। ਇਹਦੇ 'ਚ ਕੀ ਆ?
ਇਹਦੇ ਵਿੱਚ ਝੁ ਝੁੱਗਾ ਨਹੀਂ, ਕੋਟ।
ਇੰਨੇ ਕਿੰਨੇ ਕੁ ਪਾ ਗਿਆ ਸੀ ਓਏ? ਆ ਗਲਾਵਾਂ ਦੇੜੀ ਫਿਰਦਾ ਹੈ।
ਦੇ ਦੇ।
ਪਹਿਲਾਂ ਇੱਥੇ ਖੜ, ਗਲਾਵਾਂ ਦੇੜੀ ਫਿਰਦਾਗਾ ਕਿ ਚੌੜ ਕਰਦਾ ਸੀ?
Children Day, happy Children Day.
Happy children day. ਚੰਗਾ,
Children Day.
ਆਹ ਫੜਾ ਇਹਨਾਂ ਦਾ ਯਾਰ।
ਚਿਲਡਰਨ ਡੇ।
ਆ ਦੇਖ ਲੈ।
ਵੇਲਾ ਭਾਈ ਸਾਢੇ ਕੁ ਤਿੰਨ ਵਜੇ ਦਾ ਹੋ ਗਿਆ ਤੇ ਬਸ ਇੱਧਰਲੇ ਖੇਤ ਕਦੇ ਉੱਧਰਲੇ ਖੇਤ, ਤੜਕੇ ਦਾ ਮੁੜ ਕੇ ਵੀਡੀਓ ਬਣਾਇਆ ਨਹੀਂ ਤੇ ਅੱਜ ਘਰੇ ਨਹੀਂ ਸੀਗਾ ਫਿਰ ਕੋਈ, ਮੈਂ ਘਰੇ ਲਾ ਲਈ ਸੀ ਦੁਪਹਿਰ ਦੀ ਡਿਊਟੀ। ਮੱਝਾਂ ਨੂੰ ਨੀਰਾ ਚਾਰਾ ਪਾ ਕੇ ਹੁਣੇ ਆ ਹਟਿਆਂਗੇ ਤੇ ਬਠਿੰਡੇ ਤੋਂ ਸਿੱਧਾ ਸਰਦੂਲਗੜ੍ਹ ਜਾਂਦੇ ਹੋਏ ਬੱਸ ਪਿੰਡ surtia ਤਲਵੰਡੀ ਵਿੱਚ ਦੀ।
ਤੇ ਉਹ ਰੇਸ਼ਾ ਜਿਹਾ ਬਾਹਲਾ ਹੋ ਗਿਆ ਸੀ ਵਿਚਾਰੀ ਨੂੰ।
ਮੰਮੀ ਆ ਬਾਹਰ ਦੇਖਿਓ, ਉਰੇ ਆਇਓ।
ਕਿਵੇਂ ਆ, ਤੈਨੂੰ ਕੀ ਹੋ ਗਿਆ?
ਠੀਕ ਆ, ਵਧੀਆ।
ਹੁਣ ਆ ਮੈਂ ਗੱਗੂ ਆ ਗਿਆ, ਮੈਂ ਮਿਲ ਲੋ।
ਅੱਛਾ, ਅੱਜ ਫਿਰ ਜਿਵੇਂ ਆ ਗਿਆ ਕੰਮ ਤੋਂ?
ਛੁੱਟੀ ਮਿਲ ਗਈ ਸੀ ਇਹਨੂੰ।
ਕਿਆ?
ਦੋ ਦਿਨਾਂ ਦੀ ਛੁੱਟੀਆਂ ਨੇ, ਬਾਰਾਂ ਐਤਵਾਰ ਸੋਮਵਾਰ ਨੂੰ ਨਾ ਜੱਗੇ ਨੂੰ ਲੇਟ ਮਿਲੂਗੀ, ਜੱਗੇ ਨੂੰ ਛੇ ਵਜੇ ਛੇ ਵਜੇ ਮਿਲੂਗੀ ਉਹਨੂੰ।
ਜੱਗੀ ਨੂੰ ਵੀ?
ਇਕੱਠਾ ਜਿਹਾ ਕਾਹਤੋਂ ਹੋਈ ਨਾ ਕਿ ਮੋਟਰਸਾਈਕਲ ਤੇ ਆਇਆ ਤੇ ਫਿਰ ਕੋਟ ਕੋਟੀਆਂ ਪਾ ਲਾ ਕੋਈ।
ਮੋਟਰਸਾਈਕਲ ਜਾਣਾ ਉਹਨਾਂ ਤੜਕੇ।
ਕੀ ਕਰਿਆ ਤੇਰੀ ਮਾਤਾ?
ਹਾਜ਼ਰ ਲਵਾ ਹਾਜ਼ਰੀ, ਸਾਰੇ ਤੈਨੂੰ ਯਾਦ ਕਰਦੇ ਸੀ।
ਦੋ ਵਜੇ।
ਗੱਗੂ ਕਿੱਧਰ ਗਿਆ ਕਹਿੰਦੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਗੱਗੂ ਵੱਲੋਂ ਸਾਰਿਆਂ ਨੂੰ। ਤੇ ਗੱਗੂ ਭਾਈ ਸਾਡਾ ਜੌਬ ਤੇ ਲਾਤਾ, ਤਾਂ ਹੀ ਇਹ ਕਈ ਦਿਨਾਂ ਦਾ ਦਿਖਦਾ ਨਹੀਂਗਾ ਤੁਹਾਨੂੰ ਵੀਡੀਓ 'ਚ, ਤੇ ਹੁਣੀ ਆਇਆਗਾ ਨੌਜਵਾਨ ਇੱਧਰ ਮਿਲਣ ਆਇਆ।
ਠੀਕ ਹੈ।
ਕਹਿੰਦਾ ਬਹਿ ਜਾ, ਚਾਹ ਪਿਓ ਮੰਮੀ, ਗੱਗੂ ਆਇਆਗਾ।
ਆ ਬਸ ਕੁਛ ਨਹੀਂ, ਆ ਆ ਦੋ ਦਿਨ ਆਏ, ਦੁਬਾਰਾ ਨੂੰ ਹਟ ਜੂ ਬਸ, ਫਿਰ ਉੱਥੇ ਹੀ ਰਹਿ ਬੈਠਾ ਤਾਂ।
ਆ ਇੱਥੇ
ਆ ਇੱਥੇ ਕੀ ਹੈ, ਰਾਤ ਨੂੰ ਠੰਡ ਹੋ ਜਾਂਦੀ ਹੈ, ਰਾਤ ਨੂੰ ਅੱਠ ਸਾਢੇ ਅੱਠ ਹੋ ਜਾਂਦੇ ਆਉਂਦੇ ਕਰਦੇ।
ਬਹਿ ਜਾ, ਚਾਹ ਪਿਆਉਣਾ ਤੈਨੂੰ।
ਮੋਟਰਸਾਈਕਲ ਤੇ ਜਾਂਦੇ ਨੇ ਬਸ।
ਉਹ ਬਹਿ ਜਾ ਯਾਰ, ਕੋਈ ਨਾ, ਗੁੱਸਾ ਕਾਹਤੋਂ ਕਰਦਾ?
ਬਸ। ਹਾਂ, ਉਹ ਤਾਂ ਰੋਜ਼ ਹੀ ਆਉਣਾ ਘਰੇ ਤਾਂ। ਕੱਲ ਵੀ ਆਇਆ ਸੀ, ਕੱਲ ਲੇਟ ਆਉਣਾ ਫਿਰ ਨਾ।
ਆ ਜਾ ਆ ਜਾ ਮੁੜਿਆ। ਮੰਮੀ ਉਹ ਬਾਹਲਾ ਸੋਹਣਾ ਦੇਖੀ, ਖੱਬੇ ਹੱਥ ਇੱਧਰਲਾ ਬਿੱਲਾ ਡੱਬਾ ਆ। ਪੂਸ਼
ਸਾਲ ਦੀ ਪਈ ਸੀ ਆਪਣੇ ਜਿਹੜੀ ਪਹਿਲਾਂ ਵਾਲੀ।
ਉਹ ਤਾਂ ਬਾਹਲੀ ਚਿਰ ਦੀ ਰੁਕ ਗਈ।
ਉਹ ਪਰ ਪਾਈ ਨਹੀਂ, ਮੈਂ ਜ਼ੋਰ ਲਾ ਲਿਆ ਆ ਗਈ।
ਆ ਬੱਸਾਂ ਉਰੇ ਜਗ੍ਹਾ ਤੋਂ ਰੁਕੀ ਜਾਂਦੀਆਂ ਮਾਤਾ ਅੱਜ?
ਅੱਜ ਹਾਂ ਵੀ ਪਹਿਲਾਂ ਵੀ ਇੱਥੇ ਰੁਕੀ ਸੀ।
ਆ ਦੋ ਰੁਕੀਆਂ ਪਹਿਲਾਂ ਉਰੇ।
ਉੱਠੀਆਂ ਨਹੀਂ, ਸਵਾਰੀਆਂ ਬੈਠੀਆਂ ਰਹਿੰਦੀਆਂ।
ਪਹਿਲਾਂ ਹੁਣੀ ਰੁਕ ਕੇ ਗਈ ਆ ਪੰਦਰਾਂ ਮਿੰਟ ਪਹਿਲਾਂ ਵੀ ਇੱਥੇ।
ਇਹ ਇੱਕ ਸਰਕਾਰੀ ਹੈ।
ਉਹ ਭੁੱਲ ਜਾਂਦੇ ਆ ਅੱਡਾ ਉੱਡਾ ਕੋਈ ਸੁਸਤ ਹੋਊ ਕੋਈ ਮੇਰੇ ਵਰਗਾ।
ਤਾਂ ਖੜਿਆ ਕਰਨਾ ਪਿਛਲੀ ਪੱਤਣ ਤੇ।
ਅੱਜ ਇਕੱਠੀਆਂ ਬੱਸਾਂ ਮਗਰ ਵੀਰੇ ਤਿੰਨ,
ਹੋਰ ਕੀ ਮੰਗਾਇਆ ਸੀ?
ਆ ਲਾ ਲਿਆ ਸਮਾਨ?
ਇੱਕ ਰੰਗ, ਇੱਕੋ ਹੀ ਰੰਗ ਰੂਪ ਤਿੰਨਾਂ ਦੇ।
ਮੈਂ ਲਿਆ ਉਹਨਾਂ ਕੁਛ ਰਹਿ ਗਿਆ ਤਾਂ।
ਮੈਂ ਤਾਂ ਯਾਦ ਕਰੀ ਗਿਆਗਾ।